ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਬਣਾਵਾਂਗੇ ਜੀ ਰੋਟੀ ਬਣਾਉਣ ਵਾਲਾ ਚਕਲਾ। ਇਹ ਲੱਕੜ ਟਾਹਲੀ ਦੀ ਲਈ ਹੈ। ਇਹਦਾ ਸਾਈਜ਼ 9 ਇੰਚ ਗੁਣਾ 9 ਇੰਚ, ਮੋਟਾਈ 1.25 ਇੰਚ ਰੱਖੀ ਆ। ਬਾਈ ਜੀ, ਵੈਸੇ ਜਿਹੜਾ ਚਕਲਾ ਹੁੰਦਾ, ਇਹ ਬਿਨਾਂ ਪੌੜ ਤੋਂ ਹੀ ਬਣਾਇਆ ਜਾਂਦਾ, ਕਿਉਂਕਿ ਇਹਨੂੰ ਜਾਂ ਤਾਂ ਸੈਲਫ ਦੇ ਉੱਪਰ ਸਿੱਧਾ ਰੱਖ ਕੇ ਵਰਤਿਆ ਜਾਂਦਾ ਜਾਂ ਸਟੈਂਡ ਵਿੱਚ ਫਿੱਟ ਕਰਕੇ ਵਰਤਿਆ ਜਾਂਦਾ। ਇੱਕ ਚਕਲਾ ਵੱਖਰੇ ਤਰੀਕੇ ਨਾਲ ਬਣਾਵਾਂਗੇ ਆਪਾਂ, ਉਹਦੇ ਵਿੱਚੋਂ ਹੀ ਪੌੜ ਕੱਢਾਂਗੇ, ਉਸ ਤੇ ਵੀ ਵੀਡੀਓ ਬਣਾਵਾਂਗੇ। ਫਿਰ ਇਹਨੂੰ ਖਰਾਦ ਤੇ ਬੰਨ੍ਹ ਕੇ ਇਦਾਂ ਸਾਫ਼ ਕੀਤਾ ਇਹਨੂੰ ਟੂਲ ਦੀ ਮਦਦ ਨਾਲ। ਫਿਰ ਇਸ ਦੇ ਉੱਪਰ ਰੇਗਮਾਲ ਲਾਇਆ, ਰੇਗਮਾਲ ਨਾਲ ਹੋਰ ਸਾਫ਼ ਹੋ ਗਿਆ ਇਹ। ਰੇਗਮਾਲ ਨਾਲ ਸਾਫ਼ ਕਰਕੇ ਫਿਰ ਆਪਾਂ ਇਹਨੂੰ ਪਾਲਿਸ਼ ਵੀ ਕਰਾਂਗੇ। ਇਸ ਤਰ੍ਹਾਂ ਇਹ ਤੇ ਪਾਲਿਸ਼ ਲੱਗਦੀ ਹੈ। ਪਾਲਿਸ਼ ਲੱਗਣ ਤੋਂ ਬਾਅਦ ਇੱਕ ਕੱਪੜੇ ਦੀ ਮਦਦ ਨਾਲ ਇਹਨੂੰ ਚਮਕਾਵਾਂਗੇ ਇਸ ਤਰ੍ਹਾਂ। ਲਓ ਜੀ, ਇਹ ਚਕਲਾ ਹੋ ਗਿਆ ਤਿਆਰ। ਕਿੱਦਾਂ ਦਾ ਲੱਗਿਆ ਕਮੈਂਟਾਂ ਵਿੱਚ ਤੁਸੀਂ ਜ਼ਰੂਰ ਦੱਸਿਓ। ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ।